ਮਨਪ੍ਰੀਤ ਜਸਮਨ ਨੂੰ ਲੈਣ ਆ ਗਿਆ ਤੇ ਆਉਣ ਲੱਗੇ ਬਾਹਰ, ਤੇ ਦੇਖਦੇ ਆਂ ਕੀ ਰਿਐਕਟ ਹੁੰਦਾ ਆ, ਕੀ ਰਿਐਕਟ ਕਰਦਾ ਜਸਮਨ। ਆ ਗਿਆ ਜਸਮਨ, ਭੱਜਿਆ ਹੀ ਆਇਆ, ਭੱਜਿਆ ਹੀ। ਏ, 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 ਏ।
ਪਾਪਾ।
ਓ।
ਅੱਜ ਸਕੂਲੇ ਹਰਲੀਨ ਨਹੀਂ ਆਈ ਆ।
ਉਹ ਨਹੀਂ ਆਈ ਸੀ?
ਨਹੀਂ।
ਚੱਲ ਕੋਈ, ਇੱਧਰ ਦੀ ਆਓ ਫਿਰ, ਇੱਧਰ ਦੀ, ਇੱਧਰ ਦੀ ਆਓ।
ਉਹ ਕੱਲ ਆ ਜਾਏਗੀ ਉਹ।
ਉਹ ਕੱਲ ਆ ਜਾਊਗੀ, ਫੇਰ ਕੀ ਆ, ਨਹੀਂ ਆਈ ਤਾਂ ਯਾਰ ਫੇਰ ਕਿਹੜੀ ਗੱਲ ਆ। ਇਹਨੂੰ ਆਪਣੇ ਪੰਗੇ ਪਏ ਰਹਿੰਦੇ, ਹਰਲੀਨ ਨਹੀਂ ਆਈ, ਉਹ ਨਹੀਂ ਆਈ। ਇਹ ਆਸ਼ਿਕ ਤਗੜਾ ਹੀ ਲੱਗਦਾ ਮੈਨੂੰ। ਚਲੋ ਬੈਠੋ, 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 ਬੈਠੋ। ਸਤਿ ਸ਼੍ਰੀ ਅਕਾਲ। ਆਜੋ, ਆਜੋ, ਆਜੋ। ਕੀ ਹੋਇਆ? ਉਹ ਬੰਦ ਕਰ ਦੋ, ਬੰਦ ਕਰ ਦੋ। ਇਹ ਚੱਲ, ਚਲੋ ਪਾਰੀ ਕਰੋ। ਇਹ ਰੁਕ, ਪਾਰੀ ਕਰ ਦੇ, ਕਰ ਦੇ, ਕਰ ਦੇ, ਕਰ ਦੇ, ਕਰ ਦੇ, ਕਰ ਦੇ। ਆਏ, ਇੱਕ ਹੋਰ।
ਇੱਕ ਹੋਰ।
ਯਾਰ ਮੇਰਾ ਦਿਲ ਨਹੀਂ ਲੱਗਦਾ ਤੇਰੇ ਬਿਨਾਂ, ਹੈ।
ਅੱਜ ਨਾ।
ਕੀ ਯਾਰ, ਦੋਵਾਂ ਦਿਨਾਂ ਬਾਅਦ ਆਇਆ, ਮੇਰਾ ਦਿਲ ਨਹੀਂ ਲੱਗਦਾ ਯਾਰ। ਹੈਂ? ਤੇ ਬੀਬੀ ਨੂੰ ਤੇ ਜੱਫੀ ਪਾਓ ਹੁਣ, ਜੱਫੀ ਪਾਓ, ਜੱਫੀ ਪਾਓ ਘੁੱਟ ਕੇ, ਪਾਰੀਆਂ ਵੀ ਕਰੋ। ਕਹਿ ਬੀਬੀ ਸਤਿ ਸ੍ਰੀ ਅਕਾਲ। ਕਹਿ ਬੀਬੀ ਸਤਿ ਸ੍ਰੀ ਅਕਾਲ ਕਹੋ।
ਬੀਬੀ ਸਤਿ ਸ਼੍ਰੀ ਅਕਾਲ।
ਲੈ ਬਈ ਮਨਪ੍ਰੀਤ, ਅੱਜ ਇਹਨਾਂ ਨੂੰ ਸਰਪ੍ਰਾਈਜ਼ ਦਿੰਦੇ ਆ। ਮੰਮੀ, ਅੱਜ ਅੱਖਾਂ ਬੰਦ ਕਰੋ ਤੁਸੀਂ।
ਅੱਖਾਂ ਬੰਦ ਕਰ ਲਈਏ?
ਹਾਂਜੀ, ਤੁਸੀਂ ਵੀ ਕਰ ਲਓ ਤੇ ਮੰਮੀ ਤੁਸੀਂ ਕਰੋ ਪਹਿਲਾਂ।
ਕਿਉਂ?
ਕਰੋ ਪਹਿਲਾਂ।
ਅਸੀਂ ਅੱਖਾਂ ਕਾਹਦੇ ਲਈ ਬੰਦ ਕਰੀਏ?
ਨਹੀਂ, ਕਰੋ ਨਾ, ਤੁਹਾਨੂੰ ਦੱਸਦੇ ਆ ਕਿਉਂ ਕਰਨੀਆਂ ਆ।
ਕਰ ਲੈਂਦੇ ਭਰਾਵਾ, ਜਿੱਦਾਂ ਕਹਿਣਾ ਉਹ ਚੱਲੀ ਜਾਂਦੇ ਆ।
ਇਹਦਾ ਮਤਲਬ ਤਾਂ ਸਾਡੀਆਂ ਅੱਖਾਂ ਨਹੀਂ ਕਰ
ਚੱਲ ਕਰ ਲੈਂਦੇ ਬੰਦ। ਦੇਖੀਏ ਭਲਾ ਕੀ ਅੱਖਾਂ ਸਾਡੀਆਂ ਨੂੰ।
ਲੋ, ਤੁਹਾਨੂੰ ਨਾ ਮੇਰੀ ਘਰ ਵਾਲੀ ਨੇ ਅੱਜ ਤੁਹਾਨੂੰ ਕੋਈ ਚੀਜ਼ ਲਿਆ ਕੇ ਦਿੱਤੀ ਆ। ਅੱਛਾ। ਤੇ ਹੁਣ ਇਹਨੂੰ ਖੋਲ ਕੇ ਦੇਖੋ ਵੀ ਤੁਹਾਨੂੰ ਕਿੱਦਾਂ ਲੱਗਦੇ। ਮਨਪ੍ਰੀਤ ਨੇ ਤੁਹਾਡੇ ਲਈ ਲਿਆਂਦੇ ਆ।
ਸ਼ੁਕਰ ਆ, ਸ਼ੁਕਰ ਆ ਕਿ ਮਨਪ੍ਰੀਤ ਨੂੰ ਚੇਤਾ ਆਇਆ ਸਾਡਾ।
ਆ ਵੇਖ ਲਾ। ਤੇ ਬੀਬੀ ਅੱਗੇ ਮੇਰੀ ਗੱਲ ਸੁਣ।
ਕਦੀ ਲਿਆਂਦਾ ਉਹਨੂੰ ਕੁਛ? ਕੁਛ ਤਾਂ ਕਦੀ ਵੀ ਨਹੀਂ ਲਿਆਂਦਾ, ਦੇਖ।
ਲੈ ਬੀਬੀ, ਆਹ ਤੇ ਮੈਂ ਗੱਲ, ਤੁਹਾਨੂੰ ਅਜੇ ਵੀ ਨਹੀਂ ਯਕੀਨ ਹੁਣ।
ਮਨਪ੍ਰੀਤ ਨਹੀਂ ਲਿਆ ਸਕਦੀ ਕਦੀ।
ਲੈ ਲਓ ਮਨਪ੍ਰੀਤ।
ਅੱਗੇ ਕਦੋਂ ਲਿਆਂਦੇ ਮਨਪ੍ਰੀਤ ਨੇ? ਕਦੀ ਲਿਆਂਦਾ
ਇਹਨੇ ਜਦ ਕਦੀ ਲਿਆ ਕੇ ਦਿੱਤੇ ਨਹੀਂ ਤੇ ਹੁਣ ਮਨਪ੍ਰੀਤ ਲਿਆ
ਨਹੀਂ, ਤੁਹਾਨੂੰ ਉਹਦੇ ਤੇ ਯਕੀਨ ਕਿਉਂ ਨਹੀਂ ਹੁੰਦਾ? ਕੀ ਗੱਲ, ਉਹ ਲਿਆ ਨਹੀਂ ਸਕਦੀ? ਉਹ ਨੌਕਰੀ ਕਰਦੀ ਆ, ਪੈਸੇ ਲੈਂਦੀ ਹਾਂ, ਲਿਆ।
ਲਿਆ ਸਕਦੀ ਆ।
ਅੱਛਾ, ਅੱਛਾ। ਇੱਕ ਮਿੰਟ, ਪਹਿਲਾਂ ਬੀਬੀ ਦੀ ਸੁਣ ਲਾ। ਹਾਂ ਬੀਬੀ, ਤੂੰ ਦੱਸ ਵੀ ਤੈਨੂੰ ਕਿਉਂ ਲੱਗਦਾ ਕਿ ਲਿਆ ਨਹੀਂ ਸਕਦੀ ਮੇਰੀ ਘਰ ਵਾਲੀ?
ਨਹੀਂ, ਲਿਆ ਸਕਦੀ ਆ, ਪਰ ਲਿਆਵੇ ਤਾਂ ਹੀ ਆ।
ਤੇ ਮੈਂ ਇਹ ਕਹਿੰਦੀ ਆ ਵੀ
ਸਾਰੇ ਸਕੀ ਕਰਨੀ ਮੈਂ।
ਫਿਰ ਮੇਰੀ ਉਹਦੀ ਤਾਰੀਫ ਕਿਉਂ ਨਹੀਂ ਕਰਦੀ?
ਨਹੀਂ, ਕਿਉਂ ਤਾਰੀਫ ਕਰਦੀ ਹੈ, ਕਰਦੀ ਕਿਉਂ ਨਹੀਂ?
ਉਹਨੇ ਲਿਆਂਦੀ।
ਲਿਆਵੇ ਤਾਂ ਹੀ ਆ।
ਆ ਫਿਰ ਕਿੰਨੇ ਲਿਆਂਦੀਆਂ ਆ?
ਇਹ ਸੋਹਣੇ ਤੇ ਬੜੇ।
ਨਹੀਂ, ਪਹਿਲਾਂ ਮੰਮੀ ਇਹ ਦੱਸੋ ਵੀ ਫਿਰ ਮੈਂ ਇਹ ਸੋਹਣੇ ਆ, ਪਹਿਲਾਂ ਦੇਖੋ ਧਿਆਨ ਇਹ ਲਿਆਂਦੇ ਜੀ, ਇਹ ਮਨਪ੍ਰੀਤ ਨੇ ਆਪਣੀ ਸੱਸ ਲਈ ਲਿਆਂਦੇ ਆ, ਜਿੱਦਾਂ ਕੁੜਤੇ 'ਚ ਗਰਮੀਆਂ 'ਚ ਪਾਉਣ ਪੂਣ ਨੂੰ।
ਸੋਹਣੇ ਤੇ ਬੜੇ ਆ ਇਹ। ਯਕੀਨ ਨਹੀਂ ਆਉਂਦਾ।
ਸੋ ਕੱਲ ਜਲੰਧਰ ਗਏ ਸੀ ਤੇ ਇਹਨਾਂ ਨੂੰ ਮੇਰੇ ਤੇ ਇਹਨਾਂ ਨੂੰ ਲੱਗਦਾ ਕਿ ਮੈਂ ਲਿਆਂਦੇ ਆ, ਮਨਪ੍ਰੀਤ ਨਹੀਂ ਲਿਆ ਸਕਦੀ।
ਨਹੀਂ, ਸੱਸ ਲਈ ਲਿਆਂਦੇ ਤੇ ਦਾਦੀ ਸੱਸ ਲਈ ਕੀ ਲਿਆਂਦਾ?
ਲੈ ਲੋ, ਪਾ ਲਿਆ ਸਿਆਪਾ, ਕਹਿੰਦੀ ਢੀਮਾਂ ਲਿਆਂਦੀਆਂ।
ਮਨ ਵੀ ਇਹ ਗੱਲ ਗਲਤ ਕੀਤੀ ਆ।
ਨਹੀਂ, ਆਹ ਦਾਦੀ ਪਾਏ, ਦਾਦੀਆਂ ਪਾਉਂਦੀਆਂ।
ਆ ਜਾਂ ਫੇਰ ਜਾਂ ਫੇਰ ਇੱਕ ਬੀਬੀ ਪਾ ਲਊ।
ਦਾਦੀ ਪਾ ਲਵੇ। ਖੁੱਲਾ ਸੁੱਖ ਗਰਮੀਆਂ ਚ ਪਾਉਣ ਨੂੰ।
ਤੇਰੇ ਲਈ ਕੱਲ ਹੋਰ ਆ ਜਾਊਗਾ ਇੱਕ।
ਅੱਗੇ ਮੈਂ ਸਰਾਣੇ ਏਦਾਂ ਦਾ ਰੱਖਿਆ, ਹੋਰ ਰੱਖ ਲੈ।
ਪਰ ਆਹ ਲੜਾਈ ਮੁਕਾ ਜਿਹੜੀ ਝੂਠ ਕਹਿਣ ਡਿਆ ਨਾ ਤੂੰ ਵੀ ਮਨਪ੍ਰੀਤ ਨੇ, ਮੈਂ ਨਹੀਂ।
ਤੇਰਾ ਵੀ ਅੱਜ ਅੱਜ ਮਨਪ੍ਰੀਤ ਰੋਟੀਆਂ ਤੇਰੇ ਹੱਥ ਦੀਆਂ ਨਹੀਂ ਸੀਗੀਆਂ।
ਆਹ ਬੜੇ ਸ਼ਹਿਰ ਲਿਆ ਤੇ ਉਹ।
ਨਹੀਂ, ਅੱਜ ਨਹੀਂ ਮੈਂ ਬਣਾਈਆਂ।
ਤਾਂ ਹੀ।
ਗੱਲ ਕਰ ਕੁਛ, ਤੂੰ ਬੋਲ, ਇਹਨਾਂ ਨੂੰ ਜਵਾਬ ਦੇ।
ਨਹੀਂ।
ਇਹ ਏਦਾਂ ਮੂੰਗੀ ਹੁੰਦੀ ਆ ਬੈਠੀ।
ਉਹ ਬੋਲੇ ਕਿ ਉਹਨੂੰ ਪਤਾ ਮੈਂ ਲਿਆਂਦੇ ਹੀ ਨਹੀਂ।
ਨਹੀਂ, ਨਹੀਂ, ਦੱਸ ਮਨਪ੍ਰੀਤ, ਹੁਣ ਮੈਨੂੰ ਝੂਠਾ ਪਾਈ ਜਾਨੀ ਆ, ਦੱਸ, ਜਵਾਬ ਦੇ ਵੀ ਕਿਹਨੇ ਲਿਆਂਦੇ ਆ ਤੇ ਕਿੱਥੋਂ ਲਿਆ?
ਇਹ ਕਿਹਤੋਂ ਫੜ ਲਿਆ?
ਉਹ ਡਰਾਮਾ ਕਰਨ ਮੁੜ ਕੇ ਦੇਊਗਾ ਦੁਕਾਨ ਤੇ ਵੀ ਏਦਾਂ ਹੀ ਦੱਸਣੇ ਨਹੀਂ।
ਸੱਚ ਸੱਚ ਸਾਰਾ ਕੁਝ ਦੱਸੋ ਵੀ ਕਿੱਥੋਂ ਲਿਆਂਦੇ, ਕਿੱਦਾਂ ਲਿਆਂਦੇ, ਕਿੱਦਾਂ ਮਨ ਬਣਿਆ, ਦੱਸ ਨੀ ਕੁੜੀਏ।
ਅੱਛਾ, ਅੱਛਾ, ਕਿਹੜੀ ਖੁਸ਼ੀ ਚ ਲਿਆਂਦੇ? ਕੀ ਸੱਸ ਕੀ ਚੰਗੀ ਲੱਗੀ ਅੱਜ?
ਮੈਂ
ਤੇਰੀ ਜੀਭ ਹੈ ਨੀ ਵਿੱਚ।
ਪਹਿਲਾਂ ਤੁਸੀਂ ਤੇ ਚੁੱਪ ਕਰ ਜਾਓ, ਮੈਂ ਕਿੱਦਾਂ ਬੋਲਾਂ?
ਅਸੀਂ ਚੁੱਪ ਕੀ ਕਰੀਏ, ਸਾਨੂੰ ਯਕੀਨ ਨਹੀਂ ਹੁੰਦਾ। ਸਾਰੀ ਉਮਰ ਖਸਮਾਂ ਖਾਣੀ ਮੈਨੂੰ ਦੇਖਣਾ ਮੰਗਦੀ ਨਹੀਂ ਇਹ ਓਦਾਂ ਹੀ ਹਰ ਵੇਲੇ ਜਦੋਂ ਮੈਂ ਕਿਤੇ ਲਾਗੇ ਸ਼ਾਗੇ ਲੰਘ ਜਾਂਦੀ ਨਾ, ਅਮਰਤ ਦੇ ਕੰਨ ਭਰੂਗੀ, ਤੇਰੀ ਮਾਂ ਨੇ ਆਹ ਕੰਮ ਨਹੀਂ ਚੰਗਾ ਕੀਤਾ, ਆਹ ਰੋਟੀ ਨਹੀਂ ਚੰਗੀ, ਸਬਜ਼ੀ ਨਹੀਂ ਚੰਗੀ, ਆਹ ਕੁਛ ਹੁੰਦਾ ਤੇ ਮੈਨੂੰ ਇਹ ਸੂਟ ਲਿਆ ਕੇ ਦੇ।
ਮੰਮੀ, ਇਹ ਨਾ ਸਮਾਂ ਜਿਹੜਾ ਸਮਾਂ ਲੰਘ ਜਾਵੇ ਨਾ, ਉਹਨੂੰ ਨਹੀਂ ਯਾਦ ਕਰੀਦਾ।
ਅੱਛਾ।
ਕਈ ਵਾਰੀ ਗੱਲਾਂ ਬਾਤਾਂ ਕਈ ਹੋ ਜਾਂਦੀਆਂ ਕਿ ਗੁੱਸੇ ਗਿਲੇ ਵੀ ਹੋ ਜਾਂਦੇ ਆ, ਇਹ ਨਹੀਂ ਗੱਲ ਵੀ ਪਰ ਤੁਹਾਡੇ ਲਈ ਉਹਨੇ ਪਿਆਰ ਨਾਲ ਚੀਜ਼, ਕਹਿੰਦੇ ਪਿਆਰ ਨਾਲ ਤੇ ਬੰਦਾ ਭਾਵੇਂ ਕੀ ਕਹਿੰਦੇ ਹੁੰਦੇ ਜ਼ਹਿਰ ਵੀ ਦੇ ਦੇਵੇ, ਉਹ ਵੀ ਪ੍ਰਵਾਨ ਕਰਨਾ ਚਾਹੀਦਾ।
ਚੇਂਜ ਹੋ ਗਿਆ ਸਮਾਂ।
ਤੇ ਤੁਹਾਡੇ ਸਾਲੇ ਨਖਰੇ ਨਹੀਂ ਮੁੱਕੇ ਹੁੰਦੇ। ਵੈਸੇ ਤੁਸੀਂ ਨਾ ਇੱਕ ਗੱਲ ਦੱਸਾਂ ਮੈਂ ਤੁਹਾਨੂੰ, ਤੁਹਾਨੂੰ ਵਾਕਈ ਨਹੀਂ ਕੋਈ ਚੀਜ਼ ਲਿਆ ਕੇ ਦੇਣੀ ਚਾਹੀਦੀ। ਟੂਰ ਤੇ ਚੱਲਦੇ ਆ।
ਇਹਨਾਂ ਨਾਲ ਸਲਵਾਰਾਂ ਨਹੀਂ ਹੁੰਦੀਆਂ।
ਬੀਬੀ ਕਹਿੰਦੇ ਨਿੱਕਰਾਂ ਪਾਣੀਆਂ।
ਉਹਨੇ
ਆਪਣੇ ਨਿੱਕਰਾਂ ਪਾਉਣੀਆਂ।
ਤੇ ਨਿੱਕਰਾਂ
ਪਤਾ ਕੀ, ਮੈਂ ਮਨਪ੍ਰੀਤ ਪਹਿਲਾਂ ਦੱਸ ਇਹਨਾਂ ਨੂੰ ਯਾਰ, ਇਹਨਾਂ ਨੇ ਮੇਰੇ ਤੇ ਯਕੀਨ ਨਹੀਂ ਕਰਨਾ, ਇਹਨਾਂ ਨੂੰ ਦੱਸ ਕਿੱਥੋਂ ਲਿਆਂਦੇ।
ਬੀਬੀ ਨੂੰ ਕੀ ਪਤਾ, ਬੀਬੀ ਕਿਹੜਾ ਅੱਜ ਦੇ ਜ਼ਮਾਨੇ ਦੀ ਹੈ।
ਤੁਹਾਨੂੰ ਪਤਾ ਬੀਬੀ ਨੂੰ ਪਤਾ ਨਹੀਂ ਕਾਫੀ ਆਰਾਮ ਦੇ ਦੇ ਨਾ।
ਓਏ।
ਬੀਬੀ ਨਹੀਂ ਪਤਾ, ਤੁਹਾਨੂੰ ਪਤਾ।
ਬੀਬੀ, ਆਹ ਗੱਲ ਮੇਰੀ ਘਰ ਵਾਲੀ ਨੂੰ ਆਹ ਜਿਹੜੀ ਗੱਲ ਕਹੀ ਨਾ ਤੂੰ, ਮੇਰੇ ਤੋਂ ਨਹੀਂ ਜਰੀ ਜਾਣੀ।
ਨਹੀਂ ਨਾ ਜਰੀ ਜਾਂਦੀ ਆ ਮੈਨੂੰ ਹਰਾਮਜ਼ਾਦੀ ਤੋਂ ਬਗੈਰ।
ਤੂੰ ਮੇਰੀ ਘਰ ਵਾਲੀ ਨੂੰ ਤੇ ਮੇਰੀ ਘਰ ਵਾਲੀ ਨੂੰ ਕਿੱਦਾਂ ਕਿਹਾ?
ਕਿਹਾ। ਸਾਹਮਣੇ ਕਹਿ।
ਮੇਰੀ ਘਰ ਵਾਲੀ ਨੂੰ ਕਿੱਦਾਂ ਕਿਹਾ?
ਉਹ ਕਹਿਣ ਨੂੰ ਨਹੀਂ ਤੇ ਕਹਿਣਾ ਨਹੀਂ।
ਹੁਣ ਦੁਬਾਰਾ ਕਹਿ ਕੇ ਦੱਸ।
ਕਹਿ ਦਿੰਦੀ ਆ।
ਕਹਿ ਕੇ ਦੱਸ।
ਮੈਂ ਡਰ ਨਹੀਂ ਕੋਈ ਵੀ।
ਕਹਿ ਕੇ ਦੱਸ।
ਕਹਿ ਦਿੰਦੀ ਆ।
ਕਹਿ ਹਰਾਮਜ਼ਾਦੀ।
ਕੀ ਕਰੇਗਾ, ਕੀ ਕਰੇਗਾ?
ਕਹਿ ਕੇ ਦੱਸ।
ਅਮਰਤ, ਤੁਸੀਂ ਵੀ ਕਹਿ ਤਾ।
ਕਹਿ ਕੇ ਦੱਸ। ਕਹਿ ਕੇ ਦੱਸ।
ਕਹਿਤਾ।
ਕਹਿ ਨਾ।
ਮੈਂ ਕਹਿਤਾ।
ਕਿੱਡੀ ਦੇਖ ਤੇ ਮੇਰੀ, ਨਹੀਂ, ਉਹਨੇ ਵਿਚਾਰੀ ਨੇ ਇੱਕ ਤੁਹਾਡੇ ਲਈ ਚੀਜ਼ਾਂ ਲਿਆਂਦੀਆਂ, ਇੱਕ ਉੱਪਰੋਂ ਹਰਾਮਜ਼ਾਦੀ।
ਆਈ ਲੈਂਦੇ ਆ ਤੇ ਮੈਂ ਇਦਾਂ ਤੇ ਪਾਉਂਦੀ ਹੁੰਦੀ ਆ। ਲੈ ਕੇ ਆਈ ਮੇਰੇ ਲਈ, ਵੇਖ ਆ ਸਾਂਭ ਇਹਨਾਂ ਨੂੰ। ਮੈਂ ਇਦਾਂ ਤੇ ਪਾਉਂਦੀ ਕਿਤੇ?
ਤੇ ਹੋਰ ਤੂੰ ਕਿੱਦਾਂ ਤੇ ਤੈਨੂੰ ਉਹ ਸੋਨਾ ਲਵਾ ਦੇਵਾਂ
ਮੇਰੇ ਸੂਟ ਦੇਖ ਕਿੰਨੇ ਸੋਹਣੇ, ਮੈਂ ਇਹਨਾਂ ਦੇ ਸੂਟ ਨਹੀਂ।
ਮਨਪ੍ਰੀਤ, ਇੱਕ ਗੱਲ ਮੈਂ ਤੈਨੂੰ ਦੱਸਾਂ ਤਾਂ ਵਾਕਈ ਤੂੰ ਸਹੀ ਤੂੰ ਸਹੀ ਸੀ।
ਮੈਂ ਸਹੀ ਸੀ ਨਾ?
ਇਹ ਵਾਕਈ ਨਹੀਂ ਇਹਨਾਂ ਨੂੰ ਕੋਈ ਚੀਜ਼।
ਮੰਮੀ ਜਿੰਨੀ ਨੱਕ ਲੰਬੀ ਹੈ ਨਾ ਤੇ
ਓਨੀ ਨੱਕ ਦੇ ਵਿੱਚ ਓਨੇ ਵਾਲ ਆ ਇਹਦੀ।
ਨਹੀਂ, ਮੇਰੀ ਗੱਲ ਸੁਣ। ਉਹ ਤਾਂ ਹੀ ਤੇ ਚੁੱਪ ਕੀਤੀ, ਇਹ ਲਿਆਵੇ, ਲਿਆਂਦੇ ਹੋਣ ਤਾਂ ਆਈਆਂ ਉਹਨਾਂ ਚੁੱਪ।
ਤੇ ਤੂੰ ਦੱਸ ਦੇ, ਤੂੰ ਨਹੀਂ ਕੋਈ ਬਕਵਾਸ ਕਰਨੀ, ਬੋਲ।
ਮੈਨੂੰ ਮੈਂ ਮੈਂ ਕਰਨ ਦੀ ਆਦਤ ਨਹੀਂ ਨਾ ਹੈਗੀ, ਤਾਂ ਕਰਕੇ ਇਹਨਾਂ ਵਾਂਗੂ।
ਕਈਆਂ ਨੂੰ ਆਦਤ ਨਹੀਂ ਹੁੰਦੀ ਆਪਣਾ ਆਪ ਦੱਸ। ਉਹ ਮੈਂ ਵੀ ਉਹ ਮੈਂ ਗਰੀਬ ਬੰਦਾ, ਮੈਂ ਕਿੱਥੋਂ ਲਿਆਉਣੇ ਆ?
ਇਹਨੂੰ ਆਦਤ ਹੈ ਨਹੀਂ।
ਉਹ ਮਾਲਕ 80-90 ਹਜ਼ਾਰ ਤਨਖਾਹ ਲੈਂਦਾ, ਉਹਨੇ ਲਿਆਉਣੇ ਆ।
ਅਮਰਤ, ਡਾਂਗ।
ਬੀਬੀ, ਮੇਰੀ ਗੱਲ ਸੁਣ ਲਾ, ਧੌਣ ਮੈਂ ਧੌਣ ਖਿੱਚ ਲਾਂ ਜਿਹੜਾ ਜ਼ਿਆਦਾ ਬੋਲਦੀ ਨਾ ਤੂੰ।
ਬਸ ਨਹੀਂ ਕਰਨਾ ਬਹੁਤਾ।
ਤੇ ਤੂੰ ਮੰਨ, ਮੇਰੀ ਗੱਲ ਸੁਣ।
ਸੱਦ ਕੇ ਲਿਆ।
ਪਹਿਲਾਂ ਮੰਮੀ ਸੱਚੀ ਨਹੀਂ ਤੈਨੂੰ ਚੰਗੇ ਲੱਗੇ? ਸੱਚੀ ਦੱਸਣਾ।
ਨਹੀਂ, ਇਹ ਸੋਹਣੇ ਤਾਂ ਬੜੇ ਆ।
ਨਹੀਂ ਤੇ ਫਿਰ ਨਹੀਂ ਤੇ ਫਿਰ ਮੈਂ ਬੀਬੀ ਨੂੰ ਦੇ ਦੇਣੇ ਆ।
ਤੇ ਸੋਹਣੇ ਤਾਂ ਬਹੁਤ ਆ।
ਸੋਹਣੇ ਤਾਂ ਬੜੇ ਆ, ਅੰਦਰੋਂ ਤਾਰੀਫ ਹੀ ਨਹੀਂ ਨਿਕਲਣ ਦੀ।
ਆ ਤੇ ਫਿਰ
ਅੰਦਰੋਂ ਨਹੀਂ, ਅੰਦਰ ਨਹੀਂ ਮੰਨਦਾ।
ਆਓ ਲੈ, ਉਹਨੂੰ ਆਪਣੀ ਪਈ ਹੈ, ਤੇਰੇ ਲਈ ਆਏ ਵੀ ਨਹੀਂ ਅਜੇ।
ਤੇ ਤੂੰ ਕਹਿੰਦਾ ਬੀਬੀ ਨੂੰ ਦੇ ਦੇਣੇ, ਮੈਂ ਨਹੀਂ ਪਾਉਂਦੀ ਏਦਾਂ ਦੇ।
ਤੇ ਇੱਕ
ਏਦਾਂ ਦੇ ਅੱਗੇ ਸਰਾਣੇ ਮੇਰੇ ਪਏ ਆ।
ਮੈਨੂੰ ਪਤਾ, ਮੈਂ ਕਿਹਾ ਮੰਮੀ ਭਾਵੇਂ ਪਸੰਦ ਕਰ ਲਏ, ਬੀਬੀ ਨੇ ਨਹੀਂ ਪਸੰਦ ਕਰਨੇ।
ਇੱਕ ਤੈਨੂੰ ਪਾਉਣੇ, ਇੱਕ ਤੈਨੂੰ ਮੰਮੀ ਪਸੰਦ ਤੇ ਫਿਰ ਦੇ ਦੇ ਉਹਨੂੰ। ਮਨਪ੍ਰੀਤ, ਕਰੋ ਆਪਸ ਵਿੱਚ ਗੱਲ, ਮੈਨੂੰ ਕੋ ਫਸਾਇਆ, ਮੈਂ ਲੰਮੇ ਪੈਣਾ ਯਾਰ।
ਨਹੀਂ, ਚੰਗਾ ਦਹੀਂ ਤੇ ਲੈ ਜਾ, ਮੈਂ ਤੇਰੇ ਬੰਨੇ ਲਵਾਂ।
ਮੰਮੀ ਮੈਨੂੰ ਦੱਸੋ ਸੱਚੀ ਸੱਚੀ, ਤੁਹਾਨੂੰ ਹੈ ਨਹੀਂ ਪਸੰਦ ਆਏ?
ਨਹੀਂ ਪੁੱਤ, ਇਹ ਬਹੁਤ ਪਸੰਦ ਆਏ ਮੈਨੂੰ, ਮੈਂ ਤਾਂ ਉਦਾਂ ਹੀ।
ਮੈਂ ਪਤਾ ਕਿਉਂ ਲਿਆਂਦੇ? ਮੈਂ ਕਿਹਾ ਤੁਸੀਂ ਟੀ-ਸ਼ਰਟ ਪਾਉਂਦੇ ਹੋ ਤੇ ਫਿਰ ਉਹ ਇਹ ਵੀ ਟੀ-ਸ਼ਰਟ ਵਾਂਗੂ ਹੀ ਪਤਲੇ ਪਤਲੇ ਸੌਫਟ ਤੇ ਨਾਲੇ
ਹਾਂ।
ਆ ਟੀ-ਸ਼ਰਟ ਨਹੀਂ ਸਗੋਂ ਚੰਗੀ ਲੱਗਦੀ, ਟੀ-ਸ਼ਰਟ ਨਹੀਂ ਚੰਗੀ ਲੱਗਦੀ।
ਖੁੱਲੇ ਖੁੱਲੇ। ਹਾਂ, ਇਹ ਭਾਵੇਂ ਵਾਈਟ ਪਜਾਮੇ ਨਾਲ ਪਾ ਲਓ, ਵਾਈਟ ਸਲਵਾਰ ਨਾਲ ਪਾ ਲਓ।
ਇਹ ਤਾਂ ਮੈਂ ਬੀਬੀ ਫਿਟਿੰਗ ਹੋ ਜਾਣੀ ਆ।
ਨਹੀਂ ਨਹੀਂ, ਇਹ ਬਹੁਤ ਸੋਹਣੇ ਆ ਪੁੱਤ, ਮੈਂ ਤੇ ਨਾ ਦੇਖ ਕੇ ਬੜੀ ਖੁਸ਼ ਹੋਈ, ਉਹ ਤਾਂ ਹੱਸਣ ਡਈ ਆ।
ਹਮ।
ਮੇਰੇ ਪੁੱਤ ਨੂੰ ਮੇਰਾ ਇੰਨਾ ਖਿਆਲ ਜਿਹੜਾ ਇੰਨੇ ਸੋਹਣੇ ਮੋਲ ਤੋਂ ਲੈ ਕੇ ਆਈ ਹੈ।
ਮੈਂ ਕਿਹਾ ਮੰਮੀ ਆਂਦੇ ਆਂਦੇ ਨੂੰ ਮੇਰੇ ਰੋਟੀਆਂ ਰਾਟੀਆਂ ਬਣਾ ਦੇਗਾ।
ਸਪੈਲਿੰਗ ਲੜ ਚੱਲੇ।
ਟਿੰਗ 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 ਟਿੰਗ।
ਉਹ ਆ ਰੋਟੀਆਂ ਦਾ।
ਇਹ ਰੋਟੀਆਂ ਬਾਅਦ ਲਿਆਂਦੇ ਆ, ਫਿਰ ਰੋਟੀਆਂ ਪੱਕ ਜਾਣ ਕਰਨ।
ਹੋਰ ਹਾਂ।
ਹਾਂ, ਨਹੀਂ, ਰੋਟੀਆਂ ਤੇ ਪੁੱਤ ਉਦਾਂ ਹੀ ਪਕਾ ਦਿੰਦੇ।
ਉਧਰ ਦੇ, ਇੱਧਰ ਉਧਰ ਦੇ।
ਇਹ ਅੱਗ ਲਾਊ ਜੰਤਰ ਹੈ ਨਾ ਜਿਹੜਾ।
ਆ ਦੇਖਿਆ, ਆ ਦੇਖ ਲੈ,
ਅੱਗ ਲਾਊ ਜੰਤਰ। ਬੀਬੀ ਤੈਨੂੰ ਕਹਿੰਦੀ ਅੱਗ ਲਾਊ ਜੰਤਰ ਆ ਤੈਨੂੰ।
ਆ ਦੇਖ ਲੈ। ਚੱਲ ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਗੱਲ
ਇਹ ਤੇਰੇ ਨਾਲ ਖਿੱਚਦੀ ਹੈ ਜ਼ਿਆਦਾ ਇਹਨੂੰ।
Thank you Manpreet, thank you.
ਨਹੀਂ।
ਹਾਂ,
ਤੂੰ ਕਿਹੜਾ ਤੇਰੇ ਨਾਲ ਇੰਨੀ ਸਵਾਰੀ, ਤੂੰ ਕਿਹੜਾ ਬਣਦਾ
Welcome.
ਮੈਂ ਤੇਰਾ ਕੀ ਕੀਤਾ?
ਕੋਈ ਜੇ ਪਾਵਾਂਗੇ
ਨਾ ਉਹਦੇ ਨਾਲ ਮੈਂ ਇੱਥੇ ਲਿਆਈ, ਤੂੰ ਆਪਣੀ ਸੱਸ ਲਈ।
ਤੂੰ ਆ ਲਫਾਫਾ ਰੱਖ ਲੈ ਬੀਬੀ।
ਮੈਂ ਕੋ ਲਵਾਈਦਾ, ਮੈਂ ਕੋ ਲਵਾਈਦਾ, ਮੈਂ ਨਹੀਂ ਲੈਂਦੀ।
ਮੈਨੂੰ ਪਤਾ ਸੀ ਇਸ ਇਨਸਾਨ ਨੂੰ ਮੇਰੀ ਕੋਈ ਚੀਜ਼ ਪਸੰਦ ਨਹੀਂ ਆਊਗੀ।
ਮੇਰੇ ਮੈਂ ਸੂਟ ਲਿਆ ਹੈ ਚੱਜ ਦਾ ਜਿਹੜਾ ਤੇ ਅੱਜ ਦਾ ਮੰਗਲ।
ਚੱਲ ਮਨਪ੍ਰੀਤ, ਇਹ ਵੀ ਰਿਹਾ ਕੋਈ ਇਹ ਬੀਬੀ
ਲਿਆਂਦਾ, ਮੈਂ ਅੰਦਰ ਰੱਖਿਆ। ਮੈਂ ਕਿਹਾ ਵੀਡੀਓ, ਮੈਂ ਕਿਹਾ ਇਹਦੇ ਚ ਨਹੀਂ ਦੱਸਣਾ, ਮੈਂ ਕਿਹਾ ਮੇਰੀ ਬੇਇੱਜ਼ਤੀ ਬਹੁਤ ਕਰਨੀ।
ਉਹ ਪਸੰਦ ਨਹੀਂ ਆਉਣਾ ਫਿਰ ਵੀ।
ਲਿਆਂਦਾ ਆ। ਓ ਵੈਰੀ ਗੁੱਡ, ਤੇਰੇ ਲਈ ਵੀ ਲਿਆਂਦਾ ਬੀਬੀ।
ਹਾਂ, ਐਵੇਂ ਝੂਠ ਬੋਲਦੀ ਹੈ, ਮੈਂ ਨਹੀਂ
ਝੂਠ ਬੋਲਦੀ ਪਈ ਆ
ਦੇਖੇ ਦੇਖੇ, ਇਹਨੂੰ ਐ ਹੀ ਨਹੀਂ, ਬਸ ਬਸ ਬਸ,
ਜਾਣਦੀ ਕਹੀਂ ਭਾਈ।
ਬੀਬੀ।
ਮੇਰਾ ਮਨ ਟੁੱਟ ਗਿਆ।
ਤੇ ਬੀਬੀ ਤੂੰ ਯਕੀਨ ਕਰ ਹਾਂ, ਤੈਨੂੰ ਲਿਆ ਕੇ ਦਊਗੀ।
ਹੁਣ ਕੰਮੋ ਆਂਟੀ ਨੂੰ ਦਵਾਂਗੀ।
ਨਹੀਂ ਨਹੀਂ ਨਹੀਂ, ਸੂਟ
ਉਹ ਕਹਿੰਦੀ ਮੈਂ ਕੰਬੋ ਆਂਟੀ ਨੂੰ ਦਊਂਗੀ, ਤੈਨੂੰ ਨਹੀਂ ਦੇਣਾ, ਤੂੰ ਮੇਰੀ ਕਦਰ ਨਹੀਂ ਕਰਦੀ।
ਕੰਬੋ ਵਾਂਗੂ।
ਕਹਿੰਦੀ ਤੂੰ ਮੇਰੀ ਕਦਰ ਨਹੀਂ ਕਰਦੀ, ਮੈਂ ਕੰਬੋ ਆਂਟੀ ਨੂੰ ਦੇਣਾ, ਤੈਨੂੰ ਨਹੀਂ ਦੇਣਾ।
ਚੱਲ ਦੇ ਦੇ, ਕੰਬੋ ਦੇ ਦੇ। ਦੇ ਦੇ।
ਕੰਮੋ ਆਂਟੀ ਮੈਨੂੰ ਅਸੀਸਾਂ ਤੇ ਦਊਗੀ।
ਤੇਰੀ ਕਦਰ ਨਹੀਂ ਤੈਨੂੰ, ਨਹੀਂ ਤੈਨੂੰ ਤੈਨੂੰ ਤੇ ਸੁਣ ਮੇਰੀ ਗੱਲ, ਤੈਨੂੰ ਮੈਂ ਆ ਹੈਂ, ਤੈਨੂੰ ਮਿੰਨਾ ਕਰਕੇ ਸਿਰ ਤੇ ਨਾ ਚੁੱਕ ਲਵਾਂ ਹੈਂ, ਜੇ ਚੁੱਕਣ ਜੋਗੀ ਹੋਵਾਂ ਤਾਂ।
ਇਸ ਇਸ ਮੂੰਹ ਚੋਂ ਕਦੀ ਕੋਈ ਅਸੀਸ ਨਹੀਂ ਨਿਕਲਦੀ। ਆਹ ਮੂੰਹ ਹੈ ਨਾ ਆ। ਇਸ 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 ਕੱਲੀ ਜਨਾਨੀ ਨੇ ਨਾ, ਇਸ ਕੱਲੀ ਜਨਾਨੀ ਚਾਰ ਪੰਜ ਜਣਿਆਂ ਨੂੰ ਪੜ੍ਹਨੇ ਪਾਇਆ ਹੋਇਆ।
ਆਖੇ ਲੱਗ ਜਾ ਆਖੇ। ਨਹੀਂ ਆਖੇ ਤੇ ਨਹੀਂ, ਤੇਰੇ ਤੇਰੇ ਬੰਦੇ ਨੂੰ ਕਿੱਥੋਂ ਤੀਕ ਚੜਾਇਆ ਮੈਂ ਤੇ ਮੇਰੀ ਤਾਂ ਮੇਰੀ ਮੇਰੀ ਨਹੀਂ,
ਸਹੀ ਗੱਲ ਆ। ਆ ਵੇਲਾ ਐਦਾਂ ਮਿਹਣੇ ਦਿੰਦੀ ਮਨਪ੍ਰੀਤ।
ਕੀ ਕਿੱਥੋਂ ਤੱਕ ਚੜਾਇਆ?
ਮੇਰੀ ਮੇਰੀ ਮਗਰੋਂ ਕੋਈ ਆ ਕੋਲ।
ਉਹ ਆਪ ਨਹੀਂ ਚੜਦਾ ਪੌੜੀਆਂ।
ਵਿਚਾਰਾ ਸਾਰਾ ਦਿਨ ਮਿਹਨਤ ਕਰਕੇ ਦਿਮਾਗ ਖਰਾਬ ਕਰਦਾ ਸੀ, ਪਹਿਲਾਂ ਤਾਂ ਵਿੱਚ ਚੜਾਇਆ,
ਆ ਵੇ, ਆ ਵੇਲਾ ਮੇਰੇ
ਹਾਂ।
ਪਹਿਲਾਂ ਦੇ ਕੰਨ 'ਚ ਭਰਨਾ ਵੀ ਆਹ ਬੋਲਣਾ, ਆਹ ਕਰਨਾ ਹੈ।
ਐਦਾਂ ਬੇਇੱਜ਼ਤੀ ਕਰਦੀ ਮੇਰੀ ਮਨਪ੍ਰੀਤ।
ਤਾਂ ਮੈਂ ਕੋਲੋਂ ਵੀ ਕਹਿੰਦੀ ਰਹੀ ਹਾਂ, ਉਹ ਜਾਣਦੇ, ਉਹ ਜਾਣਦੇ। ਏ ਗੱਲ ਮੇਰੀ ਗੱਲ ਕਰ।
ਅੰਮ੍ਰਿਤ ਗੋਡੇ ਗੋਡੇ ਹੱਥ ਲਾ ਕੇ ਚੱਕ ਵੀ ਲੈਣੀ ਹੈ ਨਿਮਰਤ ਖੈਰਾ ਵਾਂਗੂ।
ਇੰਨਾ ਮਾਣ, ਇੰਨਾ ਹੰਕਾਰ।
ਪਾਰੀ ਕਰ,
ਕੋਈ ਮੇਰਾ ਮਾਨ ਹੰਕਾਰ ਨਹੀਂ ਗਾ ਮੈਂ।
ਪਾਰੀ ਕਰ।
ਬਸ ਇਹਨੇ ਉਹਦੇ ਗੱਲ ਰੜਕਾਉਣੀ।
ਤੇਰੇ ਨਾਲ ਕਿੰਨਾ ਪਿਆਰ ਕਰੀਦਾ, ਤੇਰੇ ਨਾਲ ਸਾਰੇ ਪਿਆਰ
ਕਰਦੇ ਆ, ਮੈਂ ਕਰਦੀ ਪਿਆ।
Angry. Always, Always angry women.
ਪੁੱਛ ਰਹੀ ਹੈ ਜਾਂਦਾ ਦਵਾ। ਦੱਸਦਾ ਹੈ ਜਾਣ ਲੱਗਾ ਤੂੰ।
Always angry. Amrit, angry birds ਦੇਖੇ ਨਾ?
ਆਹੋ।
ਐਂਗਰੀ ਬਰਡਸ, ਇਹ ਉਹੀ ਹੈ।
ਇਹਦੇ ਨਾਲ ਸਾਡਾ, ਇਹਦੇ ਨਾਲ ਤੇ ਤੁਰੇ ਫਿਰਦੇ ਆਪਾਂ ਬੀਬੀ।
ਅੰਮ੍ਰਿਤ, ਇਹ ਰੰਗ ਬੜਾ ਸਾਫ਼ ਹੋ ਗਿਆ ਹੈ।
ਇਹ ਨਹੀਂ ਬਣ ਸਕਦੀਆਂ।
ਇਹ ਫੇਅਰ ਐਂਡ ਲਵਲੀ ਤੇ ਨਹੀਂ?
ਬੀਬੀ, ਤੂੰ ਸੱਚੀ ਦੱਸ, ਤੂੰ ਸੱਚੀ ਕੋਈ ਕਰੀਮ ਲਾਉਣੀ, ਬੜਾ ਰੰਗ ਸਾਫ਼ ਹੋਇਆ ਤੇਰਾ।
ਮੈਂ ਦੱਸ।
ਫਿਰ ਇਹ ਮੂੰਹ ਤੁਹਾਡਾ, ਮੈਨੂੰ ਦਿੱਤੀ ਕਰੀਮ ਲਿਆ ਕੇ।
ਸਾਡੇ ਮੂੰਹ ਭੁੱਸੇ ਹੋਏ ਪਏ ਆ। ਕੱਲ ਦੇ ਜਵਾਕਾਂ ਦੇ ਮੂੰਹ ਭੁੱਸੇ ਤੇ ਆਹ ਤਾਂ ਨਿਖਰਦੀ ਜਾ ਰਹੀ ਹੈ।
ਦੇਖ, ਫਿਰ ਮੂੰਹ ਤੇਰਾ। ਨਹੀਂ, ਦਿੱਤੀ ਕਰੀਮ ਲਿਆ ਕੇ।
ਤੇਰੇ ਨਾਲ ਰੌਣਕਾਂ। ਇੱਧਰ ਮੇਰੀ ਗੱਲ ਸੁਣ ਲਾ ਮਨਪ੍ਰੀਤ, ਬੀਬੀ ਲਈ ਸੂਟ ਆਉਣਾ ਚਾਹੀਦਾ ਕੱਲ ਵਧੀਆ।
ਉਹ ਕੋਈ ਗੱਲ ਨਹੀਂ।
ਓਕੇ, ਡਨ। ਆਊ ਬੀਬੀ, ਕਿੱਦਾਂ ਦਾ ਪਸੰਦ?
ਉਹ ਖਰਾਬ ਇੱਕ ਉਹ ਕਰ।
ਨਹੀਂ, ਤੇਰੇ ਲਈ ਆਊਗਾ, ਪਰ ਪਾਉਣੀ ਕਿੱਦਾਂ ਦਾ ਦੱਸ ਮਾੜਾ ਜਿਹਾ, ਫੇਰ ਵੀ ਮਾੜਾ ਜਿਹਾ।
800 ਰੁਪਈਆ ਪੁੱਟਿਆ।
ਉਹ ਤੂੰ ਗੱਲ ਮੈਂ ਕਹਿੰਦਾ, ਤੂੰ ਪਾਉਣੀ ਕਿੱਦਾਂ ਦਾ ਇਹ ਦੱਸ।
ਉਹ ਪਾਉਣ ਦੀ।
ਲਿਆਣਾ ਹੀ ਰੈਡੀਮੇਡ ਹੈ, ਟੇਲਰ ਨੇ ਖਰਾਬ ਕਰਤੇ ਉਹਦੇ ਦੋ ਸੂਟ। ਮੈਂ ਤਾਂ ਹੀ ਰੈਡੀਮੇਡ ਲਿਆਂਦੇ ਹੁਣ।
ਰੈਡੀਮੇਡ ਲਿਆਉਣਾ, ਰੈਡੀਮੇਡ ਵੀ ਮਿਲ ਜਾਂਦੇ ਆ।
ਰੈਡੀਮੇਡ ਨਹੀਂ ਪਾ ਸਕਦੀ।
ਰੈਡੀਮੇਡ ਨਹੀਂ ਦੀ ਜਾਣ ਕੇ ਬੀਬੀ।
ਦੇਖਿਆ, ਦੇਖਿਆ, ਦੇਖਿਆ ਨਖਰਾ।
ਜਾਣ ਕੇ ਕਰਦੀ, ਜਾਣ।
ਤਿਉੜੀ, ਤਿਉੜੀ।
ਮਖੌਲ ਕਰਦੀ, ਮਖੌਲ।
ਜਾਣ। ਤਿਉੜੀ।
ਤੇ ਇਹ ਨਹੀਂ ਕਹਿਣਾ ਮੈਂ ਪਾ ਲੂੰਗੀ ਰੈਡੀ, ਮੈਂ ਨਹੀਂ ਪਾਉਂਦੀ ਪਾਉਂਦੀ।
ਤਿਉੜੀ ਦੇਖਿਆ, ਤਿਉੜੀ।
ਨਹੀਂ ਪਾਉਂਦੀ ਰੈਡੀਮੇਡ। ਮੈਂ ਸਾਰੀ ਉਮਰ ਨਹੀਂ ਪਾਇਆ ਰੈਡੀਮੇਡ। ਆ ਲੋਕੀ ਇਹਨਾਂ ਨੇ ਪਾਉਂਦੇ ਦੂਜੇ, ਮੈਂ ਉਹ ਨਹੀਂ
ਮੇਰੀ ਬੀਬੀ ਹੈਗੀ ਸੂਟਾਂ ਦੀ ਪੱਕੀ।
ਚੋਣਾਂ ਵਾਲੀ ਪਾਉਂਦੇ, ਮੈਂ ਉਹ ਨਹੀਂ ਚੋਣਾਂ ਵਾਲੀ ਪਾਈ ਕੋਈ ਵੀ।
ਬੀਬੀ, ਇਹਨੂੰ ਸਮਝਾ ਦੇ।
ਹੁਣ ਪਟਿਆਲੇ ਦੇ ਨਹੀਂ ਬਣਵਾ।
ਪਟਿਆਲਾ ਸਲਵਾਰ ਕਿ ਅਫਗਾਨੀ?
ਇਹ ਤੁਸੀਂ ਪਟਿਆਲੇ ਨੂੰ ਜਾਓ, ਮੈਂ ਨਹੀਂ ਜਾਂਦੀ ਜੁੱਤੀ। ਮੈਂ ਕੋਈ ਹੁਣ ਤੁਹਾਨੂੰ ਜ਼ਿਆਦਾ ਕਰਕੇ।
ਹਾਏ।
ਸਾਨੂੰ ਨਹੀਂ ਕਰਦੇ। ਅਸੀਂ ਇੰਨਾ ਨਾ ਬਾਹਰ ਕੰਮ ਕੀਤਾ, ਘਰ ਕੀਤਾ, ਤਾਂ ਹੁਣ ਇਹਨਾਂ ਨੇ ਗਲਾਰੇ ਪਾ ਕੇ ਧੌੜੀਆਂ ਪਈਆਂ।
ਇੰਨਾ ਕੁ ਸਵਾਦ ਪਤੀਸਾ ਹੈ ਨਾ, ਇਹ ਬਰਫੀਆਂ ਨੂੰ ਮਾਤ ਪਾਉਂਦਾ, ਆਪਣਾ ਫੇਵਰੇਟ ਆ। ਸੋ ਖਾ ਕੇ ਦੇਖਿਓ ਕਿਤੇ, ਮੁਕੇਰੀਆਂ ਸ਼ਹਿਰ ਦੇ ਵਿੱਚੋਂ ਮਿਲਦਾ ਸ਼ਰਮਾ ਸਵੀਟ ਵਾਲਿਆਂ ਤੋਂ, ਤੇ ਵੈਰੀ ਗੁੱਡ ਪਤੀਸਾ ਆ। ਸੋ ਬੀਬੀ ਦੇ ਮੂੰਹ ਦੇ ਵਿੱਚ ਛੋਟਾ ਜਿਹਾ ਪੀਸ ਪਾਇਆ ਜਾਊਗਾ, ਕਿਉਂਕਿ ਬੀਬੀ ਨੂੰ ਜ਼ਿਆਦਾ। ਬੀਬੀ, ਇੱਕ ਪੀਸ ਦੇ ਦਾਂ ਪੂਰਾ?
ਦੇ ਦੇ।
ਦੇਖਿਆ, ਦੇਖਿਆ?
ਮੰਮੀ ਕਹਿੰਦੀ ਦੋ ਦੇ ਦੇ ਭਾਵੇਂ, ਇਹ ਨਾ ਕਰ। ਲਓ ਮੰਮੀ ਜੀ, ਮੂੰਹ ਮਿੱਠਾ ਕਰੋ ਜੀ।
ਉਹਨੇ ਰਾਤ ਨੂੰ ਆ ਕੇ ਰਸੋਈ ਚ ਆਪੇ ਲੱਗ ਪੈਣਾ।
ਕੋਈ ਗੱਲ ਨਹੀਂ, ਰਾਤ ਹੀ ਆ।
ਕਹਿੰਦੀ ਰਾਤ ਨੂੰ ਆ ਕੇ ਰਸੋਈ ਚੋਂ ਆਪੇ ਲੱਗ ਪੈਣਾ ਇਹਨੇ ਇਹਨੂੰ।
ਇਹਨੂੰ ਮੈਂ
ਤੇਰੇ ਵੱਲੋਂ। ਇਹ ਬੀਬੀ ਜ਼ਿਆਦਾ ਬੋਲਦੀ ਕੋ।
ਮੈਂ ਤਾਂ ਰਸੋਈ ਕਦੀ ਖੋਲੀ ਨਹੀਂ, ਅੱਜ ਖੋਲੀ, ਗਲਾਸ ਰੱਖਣ ਲੱਗੀ।
ਇਹ ਜ਼ਿਆਦਾ ਬੋਲਦੀ ਹੈ।
ਮੈਂ ਕਦੀ ਖੋਲੀ ਨਹੀਂ।
ਰਸੋਈ 'ਚ ਵੜਨ ਨਹੀਂ।
ਲਓ ਮਨਪ੍ਰੀਤ ਜੀ, ਲਓ। ਇਹਦੇ ਨਾਲ ਵਲੌਗ ਦੀ ਸਮਾਪਤੀ ਆ। ਸੋ ਸੂਟ ਬੀਬੀ ਨੂੰ ਲੱਗਿਆ ਬਹੁਤ ਪਿਆਰਾ, ਮੰਮੀ ਨੂੰ, ਤੇ ਬੀਬੀ ਲਈ ਵੀ ਆਏਗਾ। ਸੋ ਇਸੇ ਤਰ੍ਹਾਂ ਨਵੇਂ ਨਵੇਂ ਵਲੌਗਾਂ ਦੇ ਨਾਲ ਮਿਲਦੇ ਰਵਾਂਗੇ, ਨਵੇਂ ਨਵੇਂ ਕਨਸੈਪਟ ਲੈ ਕੇ ਆਉਂਦੇ ਰਵਾਂਗੇ। ਸੋ ਜੇ ਤੁਹਾਨੂੰ ਵਲੌਗ ਵਧੀਆ ਲੱਗਣ ਸਾਡੇ ਪਰਿਵਾਰ ਦੇ, ਸੋ ਆਪਾਂ ਪਰਿਵਾਰਕ ਮਾਹੌਲ ਦੇ ਵਿੱਚ ਰਹਿ ਕੇ, ਦਿਲ ਦੇ ਵਿੱਚ ਰਹਿ ਕੇ ਵਲੌਗ ਬਣਾਈਦੇ ਆ। ਜੇ ਤੁਹਾਨੂੰ ਚੰਗੇ ਲੱਗਣ ਸਾਡੀ ਬੀਬੀ ਦੇ ਵਲੌਗ ਸਾਡੇ ਪਰਿਵਾਰ ਨਾਲ, ਸੋ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤੇ ਤੁਸੀਂ ਸੱਚੀ ਬਹੁਤ ਪਿਆਰ ਦੇਣ ਲੱਗ ਪਏ ਹੋ, ਸੋ ਦਿਲੋਂ ਧੰਨਵਾਦ ਆ ਤੁਹਾਨੂੰ ਸਾਰਿਆਂ ਨੂੰ। ਤੇ ਨੈਕਸਟ ਵਲੌਗ 'ਚ ਮਿਲਾਂਗੇ। DHAMI VLOGS ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। So love you, next vlog 'ਚ ਮਿਲਦੇ ਹਾਂ।
ਮਨਪ੍ਰੀਤ, ਤੂੰ ਵੀ ਕਹਿ ਦੇ। ਮਨਪ੍ਰੀਤ, ਤੂੰ ਵੀ ਸਤਿ ਸ਼੍ਰੀ ਅਕਾਲ ਬੁਲਾ ਦੇ ਮਾੜੀ ਜਿਹੀ।
ਤੇ ਇਸ ਇਨਸਾਨ ਨੂੰ ਜ਼ਿਆਦਾ ਸੀਰੀਅਸ ਨਹੀਂ ਲੈਣਾ।
ਕੀ ਤੇ ਮੇਰੇ ਨਾਲ ਕਿਹੜਾ ਲੱਗਦੀ ਹੈ ਵੇਲਾ ਇਹ ਸ਼ਰਮ ਹੈਗੀ ਤੇ।